ਇਹ ਵੀ ਤਾਂ ਆਪਦੀ ਧੀ ਸਮਝਦੇ, ਇਹ ਬੱਚੀ ਨੂੰ ਆਪਦੀ ਧੀ ਸਮਝਦੇ ਯਾਰ, ਇਹਦੀ ਹੈਲਪ ਕਰੋ।
ਕੀ ਹੋਇਆ ਹੋਇਆ ਜੀ? ਕੀ ਗੱਲ ਹੋਈ ਹੋਈ ਇਹਨੂੰ?
ਇਹ ਜੀ ਤਾਂ ਜੰਮਣਾ ਤੇ ਦਿਖਣੋਂ ਹਟ ਗਿਆ ਜੀ।
ਅੱਛਾ, ਜੰਮਣ ਤੋਂ ਬਾਅਦ ਦੀਂਦਾ ਨਹੀਂ ਹੁਣ ਇਹਨੂੰ? ਜਮੀ ਨਹੀਂ ਦੀਂਦਾ?
ਨਾ, ਪੜਦੇ।
ਆਹ ਦੇਖ ਸਕਦੇ ਹੋ ਦੋਸਤੋ ਬਈ, ਹੈ ਅੱਖਾਂ ਤੋਂ ਜੇ ਕਹਦੀ ਇਹਨੂੰ ਦੀਂਦਾ ਨਹੀਂ ਹੈਗਾ। ਕਰਿਓ ਯਾਰ ਮਦਦ ਸਾਰੇ ਮਾਂ। ਛੇ ਸਾਲ ਦੀ ਬੱਚੀ, ਭੋਲਾ ਚਿਹਰਾ ਦੇਖ ਸਕਦੇ ਹੋ ਯਾਰ, ਜਰੂਰ ਮਦਦ ਹੈ ਜਿਹੜੀ ਇਸ ਬੱਚੀ ਦੀ ਕਰੋ, ਬੇਨਤੀ ਹੈ ਹੱਥ ਜੋੜ ਕੇ।
ਭਾਈ ਇਹੀ ਬੇਨਤੀ ਕਰਦਾ ਐਨ ਆਰ I ਭਰਾਵਾਂ ਨੂੰ, ਤੁਸੀਂ ਹਮੇਸ਼ਾ ਬਹੁਤ ਸਾਥ ਦਿੰਦੇ ਹੋ, ਲੋੜਵੰਦਾਂ ਦੇ ਘਰ ਵੀ ਪਾਉਂਦੇ ਹੋ, ਰਾਸ਼ਨ ਪਾਣੀ ਵੀ ਦਿੰਦੇ ਹੋ, ਇਲਾਜ ਵੀ ਕਰਾਉਂਦੇ ਹੋ। ਜਿੱਥੇ ਵੀ ਤੁਸੀਂ ਹੜ੍ਹ ਆ ਜਾਂਦੇ ਨੇ ਉੱਥੇ ਵੀ ਹੈਲਪ ਕਰਦੇ ਹੋ, ਜਿਵੇਂ ਕਰੋਨਾ ਤਾਲਾ ਉੱਥੇ ਵੀ ਹੈਲਪ ਕਰਦੇ ਹੋ। ਹੁਣ ਪਰਸੋਂ ਨੂੰ ਅਸੀਂ ਲੈ ਕੇ ਜਾਣਾ ਆ, ਦਲਜਾਰ ਥੜਿਆ ਆ ਤੇ ਅਸੀਂ ਤਿੰਨ ਜਣੇ ਖੜਿਆ, ਪਰਸੋਂ ਨੂੰ ਅਸੀਂ ਦਿੱਤੇ ਲੈ ਕੇ ਜਾਣਾ, ਅਸੀਂ ਇਹਨਾਂ ਤੋਂ ਬੱਚੀ ਨੂੰ ਫ੍ਰੀ ਲੈ ਕੇ ਜਾ, ਤਿੰਨੇ ਅਸੀਂ ਲੈ ਕੇ ਜਾਵਾਂਗੇ ਇਹਨੂੰ। ਬਾਕੀ ਹੈਲਪ ਤੁਸੀਂ ਕਰਨੀ ਆ ਪੰਜਾਬੀਓ ਵੀ ਇਹ ਬੱਚੀ ਵਾਸਤੇ। ਬਾਈ ਦਾ ਨੰਬਰ ਬੋਲਦੇ ਬਾਈ, ਉੱਚੀ ਨਹੀਂ ਬੋਲਦੀ।
ਅਠਾਨਵੇਂ ਅੱਠ ਬਿਆਸੀ ਜੀ ਤਰਤਾਲੀ ਛੇ ਸੌ ਅਠਾਈ, ਅਠਾਨਵੇਂ ਅੱਠ ਸੌ ਬਿਆਸੀ ਜੀ ਤਰਤਾਲੀ ਛੇ ਸੌ ਅਠਾਈ ਜੀ।
ਅਠਾਈ ਤੇ ਇਹ ਪਤਾ ਨੰਬਰ ਆ ਬਾਈ ਦਾ। ਬਾਕੀ ਦੀਨਾ ਨਹੀਂ ਯਾਰ, ਜਿਹਨੇ ਫੋਨ ਕਰਨਾ WhatsApp ਤੇ ਆਹ ਤਾਂ ਆ ਦਿਆ ਅਕਾਊਂਟ ਨੰਬਰ ਵੀਰੇ, ਆਹ ਦੇ ਐਫ ਸੀ ਆਈ ਤੋੜ ਇੰਡੀਅਨ ਬੈਂਕ ਆ ਵੀਰੇ।
ਤੂੰ ਖਾ।
ਬਹੁਤ ਕਦੇ ਅੱਗ ਚੱਤ ਮਾਰਦੀ ਹੈ, ਕਦੇ ਕਿਵੇਂ ਰਾਖੀ ਰੱਖਣੀ ਪੈਂਦੀ ਹੈ।
ਰਾਖੀ ਰੱਖਣੀ ਪੈਂਦੀ ਹੈ।
ਪਤਾ ਜੀ ਤੋਂ ਬਾਹਰ ਨਿਕਲਦੀ ਹੈ ਜੀ, ਕਾਸੇ 'ਚ ਵੱਜੇ, ਪੱਖੇ 'ਚ ਵੀ ਵੱਜਦੀ ਹੈ ਕਈ ਵਾਰ ਜੀ, ਕਈ ਵਾਰ ਬੈੱਡਾਂ ਤੇ ਚੜਦੀ ਚੜਦੀ ਬੈੱਡਾਂ ਤੇ ਵੀ ਵੱਜਦੀ ਹੈ ਜੀ।
ਅੱਛਾ, ਕੰਧਾਂ 'ਚ ਵੱਜਦੀ ਹੂ?
ਹਾਂ, ਵੱਜਦੀ ਵੱਜਦੀ ਹੈ ਜੀ ਬਸ।
ਵੱਜਦੀ ਹੈ।
ਯਾਰ ਦਲਜਾਰ ਜੀ, ਲਾਈਟ ਨੂੰ ਵੀ ਹੱਥ ਲਾ ਸਕਦੀ ਹੈ, ਮੌਤ ਉਹਦੀ ਇਹਨੂੰ ਜੋਦੀ ਨਹੀਂ।
ਇਹਨੂੰ ਦੀਂਦੇ ਨਹੀਂ, ਇਹਨੂੰ ਪਤਾ ਹੀ ਨਹੀਂ ਜਦੋਂ ਕਾਸੇ 'ਚ ਵੀ ਵੱਜ ਸਕਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਉਗਰਾਹਾਂ ਪਿੰਡ ਦੇ ਵਿੱਚ ਖੜਿਆ। ਬੇਨਤੀ ਕਰਦੇ ਹਾਂ, ਅੱਗੇ ਮੈਂ ਬਹੁਤ ਘੱਟ ਕਹਿਣਾ ਵੀ ਸ਼ੇਅਰ ਕਰੋ ਜਾਂ ਹੋਰ ਵੀਡੀਓ ਸ਼ੇਅਰ ਕਰ ਦਿਓ ਯਾਰ, ਕਿਸੇ ਤੱਕ ਪਹੁੰਚ ਜੇ, ਕਿਉਂਕਿ ਜਿਹੜਾ ਪਰਿਵਾਰ ਹੈ ਗਰੀਬ ਹੈ, ਬੱਚੀ ਹੈ ਛੇ ਸਾਲ ਦੀ, ਜਿਹਨੂੰ ਦੀਂਦਾ ਨਹੀਂ, ਬਿਲਕੁਲ ਨਹੀਂ ਦੀਂਦਾ, ਦੇਖਣੋਂ ਹਟ ਗਿਆ। ਡਾਕਟਰਾਂ ਤੋਂ ਪਤਾ ਕਰਿਆ, ਉਹਦੇ ਪੈਣਗੇ ਲਾਹ ਆਪਣਾ ਪਰਦੇ, ਅੱਖਾਂ ਦੇ ਪਰਦੇ ਪੈਣੇ ਨੇ, ਡੇਢ ਤੋਂ ਦੋ ਲੱਖ ਰੁਪਇਆ ਖਰਚਾ ਆਉਣਾ ਹੈ। ਉਹਨਾਂ ਨੇ ਤੁਹਾਡੇ ਗ- ਪਰਿਵਾਰ ਨੂੰ ਮਿਲਿਆਉਣੇ, ਉਹਨਾਂ ਦਾ ਫੋਨ ਨੰਬਰ ਵੀ ਦੇਵਾਂਗੇ, ਪਰਿਵਾਰ ਦੇ ਹੀ ਪਰਿਵਾਰ ਦਾ ਹੀ ਖਾਤਾ ਨੰਬਰ ਦੇਵਾਂਗੇ। ਵੱਧ ਤੋਂ ਵੱਧ ਜੇ ਕੋਈ ਪਰਦੇ ਪਵਾ ਸਕਦਾ ਹੈ, ਉਹ ਅੱਗੇ ਆ ਜੇ, ਪੈਸਿਆਂ ਦੀ ਵੀ ਕੋਈ ਉਹ ਨਹੀਂ ਹੈਗੀ ਗੱਲ। ਬੇਨਤੀ ਕਰਦੇ ਆ, ਉਗਰਾਹਾਂ ਪਿੰਡ ਦੇ ਵਿੱਚ ਖੜੇ ਆ ਤਾਂ ਜਰੂਰ ਮਦਦ ਕਰਿਓ, ਵੀਡੀਓ ਸ਼ੇਅਰ ਕਰ ਦਿਓ, ਕਮੈਂਟਾਂ 'ਚ ਦੱਸ ਦਿਓ ਜੇ ਕੋਈ ਇਲਾਜ ਕਰਵਾਉਣਾ ਚਾਹੁੰਦਾ ਜਾਂ ਫੋਨ ਨੰਬਰ ਕਰ ਲਿਓ।